ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਪਟਿਆਲਾ ਦੇ ਵਿੱਚ ਟੈਕਸ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਰਕੇਸ਼ ਕਾਜਲਾ ਦੀ ਪ੍ਰਧਾਨਗੀ ਹੇਠ ਇੱਕ ਸੈਮੀਨਾਰ ਕਰਵਾਇਆ ਗਿਆ ਇਸ ਸੈਮੀਨਾਰ ਦੇ ਵਿੱਚ ਟੈਕਸ ਐਡਵੋਕੇਟ ਨੂੰ ਨਵੇਂ ਟੈਕਸਾਂ ਬਾਰੇ ਜਾਣੂ ਕਰਵਾਇਆ ਗਿਆ ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਟੈਕਸ ਐਡਵੋਕੇਟ ਇਕੱਠੇ ਹੋਏ ਤੇ ਸੈਮੀਨਾਰ ਦਾ ਹਿੱਸਾ ਬਣੇ ਇਸ ਮੌਕੇ ਵਾਈਸ ਪ੍ਰਧਾਨ ਅਸ਼ਵਨੀ ਕਨੋਜੀਆ ਜਰਨਲ ਸਕੱਤਰ ਰਵਿੰਦਰ ਕੁਮਾਰ ਹਾਜ਼ਰ ਰਹੇ ਆਓ ਦੇਖਦੇ ਹਾਂ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਦੇ ਲਈ ਪਵਾਨੀਗੜ੍ਹ ਤੋਂ ਮਨਦੀਪ ਕੌਰ ਮਾਜੀ ਦੀ ਖਾਸ ਰਿਪੋਰਟ myself rakesh kaajla president of patela tax bar association today our association <coughs> conducted uh, conducted a seminar on mscm act it was attended by a number of members uh, the sapna uh, ca aashna kaajla uh, uh, was the uh, guest speaker ਐਂਡ ਸੀਨੀਅਰ ਮੈਂਬਰਸ ਕੇ ਕੇ ਸਿੰਗਲਾ ਰੇਸ਼ ਮਲਹੋਤਰਾ ਦੇ ਐਡਰੈਸ ਦਾ ਨੰਬਰ ਆਫ ਕੁਐਰੀਜ਼ ਰੇਜ਼ ਬਾਈ ਦਾ ਮੈਂਬਰਸ ਆਫ ਦਾ ਐਸੋਸੀਏਸ਼ਨ ਮਾਈ ਸੈਲਫ ਰਕੇਸ਼ ਕਾਜਲਾ ਪ੍ਰੈਜ਼ੀਡੈਂਟ ਆਫ ਪਟਿਆਲਾ ਟੈਕਸ ਬਾਰ ਐਸੋਸੀਏਸ਼ਨ ਟੁਡੇ ਆਵਰ ਐਸੋਸੀਏਸ਼ਨ ਕੰਡਕਟਿਡ ਕੰਡਕਟਿਡ ਅ ਸੈਮੀਨਾਰ ਔਨ ਐਮਐਸਸੀ ਐਮਈ ਐਕਟ 2019 It was attended by a number of members. Uh, the Sapna CA Ashna Kajla was the guest speaker and uh, senior members KK Singla, Desh uh, Malhotra, they addressed the number of queries raised by the members of the association.